السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੂੰ ਲੈ ਕੇ اک وڈی اپڈیٹ، جیہنوں ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ CM Bhagwant ਮਾਨ ਨੇ Bikram Singh Majithia ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਸੀਗਾ ਕਿ ਹੁਣ ਇਹਨੂੰ ਕਦੀ ਬਾਹਰ ਨਹੀਂ ਆਉਣ ਦਿੱਤਾ ਜਾਏਗਾ, ਕਿਉਂਕਿ ਅਸੀਂ ਪੱਕੇ ਪੈਰਾਂ ਤੇ ਪੱਕੇ ਹੱਥਾਂ ਦੇ ਨਾਲ Bikram Singh Majithia ਦੇ ਉੱਤੇ ਹੱਥ ਪਾਇਆ ਹੈਗਾ ਵੈ। ਲੇਕਿਨ ਕਿਸ ਤਰ੍ਹਾਂ ਹੁਣ ਹਾਲਾਤ بدلے ਹੈਗੇ ਔਰ Bikram Singh Majithia ਦੀ ਜ਼ਮਾਨਤ ਹੋਣ ਜਾ ਰਹੀ ਹੈਗੀ ਹੈ, ਇਸ ਦੇ ਬਾਰੇ ਮੁਕੰਮਲ ਡਿਟੇਲ ਅਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Bikram Singh Majithia ਲੱਗਦਾ ਸੀ ਕਿ ਜੇਲ੍ਹੋਂ ਬਾਹਰ ਨਹੀਂ ਆ ਸਕਦੇ, ਪਰ Bikram Singh Majithia ਤੇ ਜਿਹੜੀ ਅਪਡੇਟ ਦੇਖਣ ਜਾ ਰਹੇ ਹੋ, ਤੁਹਾਡੇ ਵੀ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਇੱਕ ਪਾਸੇ ਪੰਜਾਬ ਦੀ ਸਰਕਾਰ ਨੇ ਕਿਹਾ ਕਿ ਅਸੀਂ Bikram Singh Majithia ਨੂੰ ਰਿਹਾ ਨਹੀਂ ਹੋਣ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਇੱਕ ਵਾਅਦਾ ਕਰਕੇ ਬੈਠੇ ਸੀ, ਪਰ ਦੂਜੇ ਪਾਸੇ ਜੀ Bikram Singh Majithia ਨੂੰ ਹਾਈ ਕੋਰਟ ਤੋਂ ਰਿਹਾਈ ਕਿਵੇਂ ਮਿਲ ਜਾਂਦੀ ਹੈ ਔਰ ਉਸ ਦੇ ਜਿਹੜੇ ਵਕੀਲ ਨੇ ਉਹਨਾਂ ਦਾ ਤੁਹਾਡੇ ਸਾਹਮਣੇ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ। ਇੱਕ ਵੀਡੀਓ ਦੇ ਜ਼ਰੀਏ Bikram Singh Majithia ਦੀ ਰਿਹਾਈ ਦਾ ਪਹਿਲਾ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ Bikram Singh Majithia ਲੰਮੇ ਸਮੇਂ ਤੋਂ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ। ਉਹਨਾਂ ਦੇ ਵਕੀਲਾਂ ਨੇ ਬੜਾ ਜ਼ੋਰ ਲਾਇਆ, ਬੜੀ ਜ਼ੋਰ ਅਜ਼ਮਾਇਸ਼ ਪਹਿਲਾਂ ਵੀ ਕੀਤੀ ਗਈ ਹੈ। ਜਦੋਂ ਦਾ Bikram Singh Majithia ਦੀ ਗ੍ਰਿਫਤਾਰੀ ਹੋਈ ਹੈ, ਉਸ ਤੋਂ ਬਾਅਦ ਬੰਗਲੌਰ ਦੇ ਵਕੀਲ ਤੱਕ ਬੁਲਾਏ ਜਾਂਦੇ ਆ, ਸ਼ੰਕਰ ਹੇਗੜੇ, ਜਿਨ੍ਹਾਂ ਨੇ ਪੂਰਾ ਕੇਸ ਪਲਟ ਕੇ ਧਰ ਦਿੱਤਾ ਸੀ। ਪਰ ਉਹਨਾਂ ਦੀਆਂ ਦਲੀਲਾਂ ਦੇ ਆਧਾਰ ਤੇ ਇੱਕ ਬਹੁਤ ਵੱਡਾ ਫੈਸਲਾ ਹਾਈ ਕੋਰਟ ਦੇ ਵਿੱਚ ਕਿਵੇਂ ਹੁੰਦਾ ਹੈ ਔਰ Bikram Singh Majithia ਦੇ ਜਿਹੜੇ ਸਮਰਥਕ ਨੇ, ਉਹਨਾਂ ਦੇ ਵਿੱਚ ਜੀ ਕਹਿੰਦੇ ਬੜਾ ਹਾਈ ਲੈਵਲ ਤੇ ਵੱਡਾ ਸ਼ੋਰ ਮਚ ਗਿਆ ਤੇ ਖੁਸ਼ੀ ਦਾ ਮਾਹੌਲ ਬਣ ਚੁੱਕਿਆ। ਔਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਨੂੰ ਬਾਰ-ਬਾਰ ਕਿਹਾ ਸੀ, ਕਹਿੰਦੇ ਅਸੀਂ ਬਿਕਰਮ ਮਜੀਠੀਆ ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ। ਪਰ Bikram Singh Majithia ਨੂੰ ਰਾਹਤ ਕਿਵੇਂ ਮਿਲ ਜਾਂਦੀ ਹੈ, ਇਹ ਬਹੁਤ ਵੱਡੇ ਸਵਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੋਣਗੇ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਪੰਜਾਬ ਦੇ ਲੋਕਾਂ ਨੇ ਇਹ ਵੀ ਕਿਹਾ ਸੀ, ਕਹਿੰਦੇ ਜੇਕਰ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਤਾਂ ਪੰਜਾਬ ਦੀ ਸਰਕਾਰ ਦਾ ਫਿਰ ਤਖਤਾ ਪਲਟ ਤੈਅ ਹੈ, ਯਾਨੀ 2027 ਦੇ ਵਿੱਚ ਤਖਤਾ ਪਲਟ ਜਾਣਾ। ਇਹ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਦੁਆਰਾ ਕਿਹਾ ਗਿਆ ਸੀ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ Bikram Singh Majithia ਦਾ ਜਦੋਂ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਭਗਵੰਤ ਮਾਨ ਦੇ ਨਾਲ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਦੇ ਉੱਤੇ ਜਨਤਾ ਜੁੜਨੀ ਸ਼ੁਰੂ ਹੋ ਗਈ ਸੀ। ਕਹਿੰਦੇ ਜੀ ਉਸ ਝਾਫੇ ਨੂੰ ਹੱਥ ਪਾਇਆ ਜਿਹਨੂੰ ਅੱਜ ਤੱਕ ਕੋਈ ਵੀ ਪੰਜਾਬ ਦਾ ਮੁੱਖ ਮੰਤਰੀ ਉਂਗਲੀ ਕਰਨ ਤੋਂ ਡਰਦਾ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਪੂਰੇ ਪੰਜਾਬ, ਤਕਰੀਬਨ ਕਹਿ ਲਓ ਜਿਵੇਂ 90% ਲੋਕ, ਪੂਰੇ ਪੰਜਾਬ ਭਰ ਦੇ ਲੋਕ ਹੀ ਖੜ ਗਏ ਸੀ।
ਤਾਂ ਹੁਣ Bikram Singh Majithia ਦਾ ਨਾਭਾ ਦੀ ਜੇਲ੍ਹ ਦੇ ਵਿੱਚੋਂ ਪਹਿਲਾ ਸੁਨੇਹਾ ਤੁਹਾਡੇ ਸਾਹਮਣੇ ਧਰਦੇ ਹਾਂ ਕਿ Bikram Singh Majithia ਨਾਭਾ ਦੀ ਜੇਲ੍ਹ ਦੇ ਵਿੱਚੋਂ ਕਿਵੇਂ ਰਿਹਾ ਹੁੰਦੇ ਨੇ ਔਰ ਉਹਨਾਂ ਦੇ ਵਕੀਲਾਂ ਨੇ ਕੀ ਦਲੀਲਾਂ ਧਰੀਆਂ ਕੋਰਟ ਦੇ ਅੰਦਰ ਔਰ ਸਰਕਾਰ ਦੇ ਵਿਰੁੱਧ ਕਿਹੜੀ ਕਿਹੜੀ ਬਿਆਨਬਾਜ਼ੀ ਕੀਤੀ ਆ, ਸੁਣੋ।
ਦੇਖੋ, ਇਸ ਪੂਰੀ ਜਿਹੜੇ Bikram Singh Majithia ਦੇ ਜਿਹੜਾ ਪੀਸੀ ਐਕਟ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਨੂੰ ਲੈ ਕੇ, ਯਾਨੀ ਕਿ ਆਮਦਨ ਤੋਂ ਜ਼ਿਆਦਾ ਪ੍ਰਾਪਰਟੀ ਨੂੰ ਲੈ ਕੇ ਜਿਹੜਾ FIR ਦਰਜ ਕੀਤੀ ਸੀ, ਉਹਦੇ ਵਿੱਚ ਉਹਨਾਂ ਦੀ ਰੈਗੂਲਰ ਬੇਲ। ਦੇਖਿਆ ਜਾਵੇ ਤਾਂ ਲਗਾਤਾਰ ਪਿਛਲੇ 12 ਦਿਨਾਂ ਤੋਂ ਬਹਿਸ ਚੱਲ ਰਹੀ ਸੀ। ਪਹਿਲਾਂ Bikram Singh Majithia ਦੇ ਜਿਹੜੇ ਐਡਵੋਕੇਟ ਹੈਗੇ, ਉਹਨਾਂ ਦੀ ਤਰਫ ਤੋਂ ਸੀਨੀਅਰ ਐਡਵੋਕੇਟ RS Cheema ਨੇ ਆਪਣੇ ਪੱਖ ਰੱਖਿਆ। ਜਿਹੜਾ Bikram Singh Majithia ਦਾ ਪੱਖ ਹੈ ਇਸ ਪੂਰੇ ਦੇ ਪੂਰੇ ਮਾਮਲੇ 'ਚ ਕਿ ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ RS Cheema ਜਿਹੜੇ ਸੀਨੀਅਰ, ਉਹਨਾਂ ਨੇ ਸਿੱਧਾ ਸਵਾਲ ਚੱਕਿਆ FIR ਉੱਤੇ ਕਿ ਇਹ ਜਿਹੜੀ FIR ਆ ਆਪਣੇ ਆਪ 'ਚ ਗਲਤ ਹੈਗੀ ਹੈ, ਕਿਉਂਕਿ ਇਹੀ ਸਾਰੀ ਰਿਪੋਰਟ ਜਿਹਨੂੰ ਆਧਾਰ ਬਣਾ ਕੇ, ਉਹ ਰਿਪੋਰਟ, ਉਹ ਦਸਤਾਵੇਜ਼ ਜਿਨ੍ਹਾਂ ਨੂੰ ਆਧਾਰ ਬਣਾ ਕੇ ਇਹ ਜਿਹੜਾ ਕੇਸ ਦਰਜ ਕੀਤਾ ਹੈ ਪੀਸੀ ਐਕਟ ਦਾ, ਉਹ ਸਾਰੀ ਦੀ ਸਾਰੀ ਰਿਪੋਰਟ Bikram Singh Majithia ਦੇ ਖਿਲਾਫ ਜਿਹੜੀ 2021 ਚ NDPS act 'ਚ ਕੇਸ 'ਚ ਜਿਹੜੀ FIR ਕੀਤੀ ਸੀ, ਸੇਮ ਉਹੀ ਗਰਾਊਂਡਸ ਤੇ ਉਹੀ ਸਾਰੀ ਦਸਤਾਵੇਜ਼ ਲੈ ਕੇ ਇਹਨਾਂ ਨੇ ਇਹ ਕੇਸ ਬਣਾਇਆ। ਔਰ ਇਹੀ ਜਦੋਂ ਹਾਈ ਕੋਰਟ ਤੋਂ 2022 ਚ Bikram Singh Majithia ਨੂੰ NDPS act 'ਚ ਜਦੋਂ ਬੇਲ ਮਿਲੀ ਸੀ, ਉਦੋਂ ਪੰਜਾਬ ਸਰਕਾਰ ਨੇ cancellation of bail Supreme Court 'ਚ ਫਾਈਲ ਕੀਤੀ ਸੀ ਔਰ ਰਿਪੋਰਟ ਸੁਪਰੀਮ ਕੋਰਟ 'ਚ ਪੇਸ਼ ਕੀਤੀ ਗਈ ਸੀ, ਜਿਹਨੂੰ ਸੁਪਰੀਮ ਕੋਰਟ ਨੇ ਖਾਰਿਜ ਕਰਤਾ ਸੀਗਾ। ਲੇਕਿਨ ਉਹ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਨਵਾਂ ਰਸਤਾ ਲੱਭਿਆ Bikram Singh Majithia ਦੇ ਖਿਲਾਫ ਕੇਸ ਦਰਜ ਕਰਨ ਦਾ, ਔਰ ਉਹ ਬਣਾਇਆ 25 ਜੂਨ ਨੂੰ ਪੀਸੀ ਐਕਟ ਵਿੱਚ ਔਰ ਡਿਸਪ੍ਰੋਪੋਰਸ਼ਨੇਟ ਐਸੈਟ ਵਿੱਚ। ਸੇਮ ਉਹੀ ਸਾਰੇ ਦਸਤਾਵੇਜ਼, ਸੇਮ ਉਹੀ ਸਾਰੀ ਰਿਪੋਰਟਸ, ਇਸ ਕਰਕੇ FIR ਬਿਲਕੁਲ ਨਹੀਂ ਬਣਦੀ। ਦੂਸਰੀ ਗੱਲ ਜਿਹੜੀ RS Cheema ਦਾ ਕਹਿਣਾ ਸੀਗਾ ਕਿ ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਡਰੱਗ ਮਨੀ ਹੈ, ਜੇ ਡਰੱਗ ਮਨੀ ਹੈ ਤਾਂ ਪੀਸੀ ਐਕਟ ਕਿਵੇਂ ਆਉਂਦਾ ਹੈ? ਡਰੱਗ ਮਨੀ ਬਿਲਕੁਲ NDPS act 'ਚ ਆਏਗੀ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਡਰੱਗ ਮਨੀ ਦਾ ਕੇਸ ਜਿਹੜਾ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਧਰ ਰਹੀ ਹੈ ਔਰ ਦੂਜੇ ਪਾਸੇ NDPS ਦਾ ਜੇਕਰ ਕੇਸ ਤਾਂ ਹੁਣ ਤੱਕ ਉਹਦੇ ਵਿੱਚ ਚਲਾਨ ਕਿਉਂ ਨਹੀਂ ਪੇਸ਼ ਹੁੰਦਾ? ਸਭ ਤੋਂ ਵੱਡਾ ਸਵਾਲ ਇੱਕ ਇਹ ਵੀ ਹੈ। ਪੰਜਾਬ ਦੀ ਸਰਕਾਰ ਨੇ, ਵਿਜੀਲੈਂਸ ਬਿਊਰੋ ਨੇ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਤਾਂ ਰੱਖਿਆ, ਪਰ ਸਭ ਤੋਂ ਵੱਡਾ ਭੁਚਾਲ ਤਾਂ ਹੁਣ ਆਉਣ ਵਾਲਾ। Bikram Singh Majithia ਦੀ ਕਹਿੰਦੇ ਜੀ ਜਿਹੜੀ ਆ ਹੁਣ ਸੁਣਵਾਈ ਹੋਣੀ ਹੈ, ਉਹਦੇ ਉੱਤੇ ਇਹ ਨਹੀਂ ਕਹਿ ਸਕਦੇ ਕਿ ਕਿੰਨੇ ਦਿਨਾਂ ਤੋਂ ਹੋਊਗੀ। ਉਹ ਮਾਮਲਾ ਹੀ ਕੁਛ ਐਸਾ ਹੈ, 8 ਦਿਨਾਂ ਤੋਂ ਵੀ ਹੋ ਸਕਦੀ ਹੈ, 2 ਦਿਨਾਂ ਤੋਂ ਵੀ ਹੋ ਸਕਦੀ ਹੈ, 2 ਹਫ਼ਤਿਆਂ ਤੋਂ ਵੀ ਹੋ ਸਕਦੀ ਹੈ, 1 ਮਹੀਨੇ ਦੇ ਵਿੱਚ ਵੀ ਹੋ ਸਕਦੀ ਹੈ। ਯਾਨੀ Bikram Singh Majithia ਦਾ ਇੱਕ ਐਸਾ ਰਸਤਾ ਖੋਲ੍ਹ ਦਿੱਤਾ ਵਕੀਲਾਂ ਨੇ, ਉਹਨਾਂ ਨੇ ਕੋਰਟ ਦੇ ਅੰਦਰ ਦਲੀਲਾਂ ਹੀ ਐਸੀਆਂ ਧਰੀਆਂ ਜੱਜ ਦੇ ਸਾਹਮਣੇ ਕਿ ਭਾਈ ਜਿਹੜੀ ਇਹ ਰਿਪੋਰਟ ਹੈ, FIR ਹੈ, ਇਹ ਬਿਲਕੁਲ ਗਲਤ ਕੀਤੀ ਗਈ ਹੈ। Bikram Singh Majithia ਆਮਦਨ ਤੋਂ ਜ਼ਿਆਦਾ ਮਾਮਲੇ ਦੇ ਵਿੱਚ ਕੈਦ ਹੈ ਔਰ ਦੂਜੇ ਪਾਸੇ ਕਿਹਾ ਜਾਂਦਾ ਸੀ, ਕਹਿੰਦੇ Bikram Singh Majithia ਚਿੱਟੇ ਦਾ ਮਾਮਲਾ, ਹੋਰ ਬਹੁਤ ਸਾਰੇ ਜਿਹੜਾ ਕਿ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਗੱਲ ਚੱਲ ਰਹੀ ਹੈ। ਪਰ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਸਰਵੇ ਵੀ ਕਰਵਾ ਦਿੱਤਾ ਸੀ। ਕਿਉਂ? ਕਿਉਂਕਿ ਨਿਊਜ਼ ਚੈਨਲ ਦੇ ਉੱਤੇ ਇੱਕ ਸਰਵੇ ਹੋਇਆ, ਉਹਦੇ ਵਿੱਚ ਦੱਸਿਆ ਗਿਆ ਜੀ, ਕਹਿੰਦੇ Bikram Singh Majithia, ਪੰਜਾਬ ਦੇ ਲੋਕਾਂ ਨੇ ਬਲਕਿ ਇਹ ਗੱਲ ਕਹੀ ਕਹਿੰਦੇ ਜੀ Bikram Singh Majithia ਨੂੰ ਕਾਲੇ ਪਾਣੀ ਭੇਜਣਾ ਚਾਹੀਦਾ, ਨਾਭਾ ਦੀ ਜੇਲ੍ਹ ਦੇ ਵਿੱਚ ਨਹੀਂ ਰੱਖਣਾ ਚਾਹੀਦਾ। ਕੋਈ ਕਹਿੰਦਾ ਡਿਬਰੂਗੜ੍ਹ ਦੇ ਵਿੱਚ ਭੇਜੋ। ਪਰ ਇੱਥੇ ਪੰਜਾਬ ਦੀ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਿਬਰੂਗੜ੍ਹ ਤਾਂ ਨਹੀਂ ਭੇਜਿਆ, ਨਾ ਉਹਨੂੰ ਕਾਲੇ ਪਾਣੀ ਭੇਜਿਆ, ਪਰ ਇੰਨਾ ਵਿਸ਼ਵਾਸ ਜ਼ਰੂਰ ਦਵਾ ਦਿੱਤਾ ਪੰਜਾਬ ਦੇ ਲੋਕਾਂ ਨੂੰ ਕਿ Bikram Singh Majithia ਚਾਹੇ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਹੈ, ਅਸੀਂ ਉਸ ਬੰਦੇ ਨੂੰ ਬਾਹਰ ਨਹੀਂ ਨਿਕਲਣ ਦੇਵਾਂਗੇ ਜਦੋਂ ਤੱਕ ਸਾਡੀ ਸੱਤਾ ਰਹਿੰਦੀ ਹੈ। ਪਰ ਹੁਣ ਸਵਾਲ ਇਹ ਵੀ ਹੈ ਕਿ ਜਿਹੜਾ ਹਾਈ ਕੋਰਟ ਹੈ, ਉਹਦਾ ਆਖਰੀ ਫੈਸਲਾ Bikram Singh Majithia ਤੇ ਹੋਣ ਜਾ ਰਿਹਾ ਤੇ Bikram Singh Majithia ਨੂੰ 99% ਕਹਿ ਸਕਦੇ ਜ਼ਮਾਨਤ ਮਿਲਣ ਦੇ ਚਾਂਸ ਬਣੇ ਹੋਏ ਨੇ ਕਿ ਵਿਜੀਲੈਂਸ ਬਿਊਰੋ ਉਸ ਤੇ ਰੋਕ ਲਾ ਪਾਊਗੀ, ਪੰਜਾਬ ਦੀ ਸਰਕਾਰ ਕੋਈ ਹੋਰ ਹਵਾਲਾ ਦੇ ਕੇ ਹਾਈ ਕੋਰਟ ਨੂੰ ਕਿ ਉਸ ਨੂੰ ਅੰਦਰ ਰੱਖ ਪਾਊਗੀ। ਇਹ ਬਹੁਤ ਵੱਡੇ ਸਵਾਲ ਸਰਕਾਰ ਦੇ ਸਾਹਮਣੇ ਆ ਕੇ ਖੜ ਗਏ। ਹੁਣ ਤੱਕ ਦੀਆਂ ਖਬਰਾਂ ਚੋਂ ਬਹੁਤ ਵੱਡੀ ਖਬਰ ਇਹ ਹੈ, Bikram Singh Majithia ਜੇਕਰ ਵਾਕਈ ਬਾਹਰ ਆ ਜਾਂਦਾ ਤਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ, ਨਸ਼ੀਲੇ ਪਦਾਰਥ, ਚਿੱਟਾ ਆਮੋ ਆਮ ਫੇਰ ਤੋਂ ਹੋ ਜਾਣਾ, ਕਿਉਂਕਿ ਪੰਜਾਬ ਦੀ ਸਰਕਾਰ ਨੇ ਮੁਹਿੰਮ ਕਿਹੜੀ ਚਲਾਈ ਸੀ? ਨਸ਼ਿਆਂ ਵਿਰੁੱਧ ਯੁੱਧ, ਇਹੀ ਚਲਾਇਆ ਸੀ। ਤਾਂ ਉਹਦੇ ਤਹਿਤ Bikram Singh Majithia ਸਭ ਤੋਂ ਵੱਡਾ ਮਗਰਮੱਛ ਸੀ, ਜਿਹਨੂੰ ਫੜ ਕੇ ਪੰਜਾਬ ਦੀ ਸਰਕਾਰ ਨੇ ਅੰਦਰ ਦਿੱਤਾ। ਉਸ ਦਾ ਕਰਕੇ ਬਾਕੀ ਦੇ ਜਿਹੜੇ ਚੇਲੇ ਚਪਾਟੇ ਨੇ, ਉਹਨਾਂ ਨੂੰ ਵੀ ਠੱਲ ਪੈਂਦੀ ਗਈ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਦੋਂ ਪੰਜਾਬ ਦੇ ਅੰਦਰ ਇਹ ਐਕਸ਼ਨ ਕੀਤਾ ਮਜੀਠੀਏ ਤੇ, ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਤਸਕਰੀ ਬੰਦ ਹੋ ਚੁੱਕੀ ਹੈ, ਕਿਉਂਕਿ ਇਹਨਾਂ ਦਾ ਇੱਕ ਨੈਟਵਰਕ ਬਣਾਇਆ ਹੋਇਆ ਸੀ, ਜਿਹਦੀ ਚੈਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਟੁੱਟ ਚੁੱਕੀ ਹੈ। ਤਾਂ ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਤਾਂ ਦੇ ਉੱਤੇ? ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਭਗਵੰਤ ਮਾਨ ਨੇ ਸਹੁੰ ਚੁੱਕੀ ਸੀ ਕਿ Bikram Singh Majithia ਨੂੰ ਹੁਣ ਬਾਹਰ ਨਹੀਂ ਆਉਣ ਦਿੱਤਾ ਜਾਏਗਾ। Bikram Singh Majithia ਜਿਹੜੇ ਕਿ ਲੰਮੇ ਅਰਸੇ ਤੋਂ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਸੀਗੇ। ਪੰਜਾਬ ਦੇ ਲੋਕਾਂ ਨੇ ਵੀ ਮੁੱਖ ਮੰਤਰੀ ਦੇ ਸਾਹਮਣੇ ਇਹ ਮੰਗ ਰੱਖੀ ਸੀਗੀ ਕਿ ਨਾ ਇਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ ਔਰ ਦੂਜਾ ਇਹਨਾਂ ਨੂੰ ਕਾਲਿਆਂ ਪਾਣੀਆਂ ਜਾਂ ਫਿਰ ਜਿਹੜੀ ਹੈ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਪਰ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ 'ਚ ਤੇ ਨਹੀਂ ਭੇਜਿਆ ਗਿਆ, ਪਰ ਨਾਭਾ ਦੀ ਜੇਲ੍ਹ ਦੇ ਵਿੱਚ ਜ਼ਰੂਰ ਬੰਦ ਸੀਗੇ। ਉਹਨਾਂ ਦੀ ਜ਼ਮਾਨਤ ਵਾਸਤੇ ਵੱਡੇ ਵੱਡੇ ਵਕੀਲ ਜਿਹੜੇ ਹਾਇਰ ਕੀਤੇ ਗਏ, ਸ਼ੰਕਰ ਹੇਗੜੇ ਬੰਗਲੌਰ ਤੋਂ ਮੰਗਾਏ ਗਏ, ਉਹਨਾਂ ਨੂੰ ਮੋਟੀ ਰਕਮ ਦਿੱਤੀ ਗਈ, ਪਰ ਜਿਹੜਾ ਵੈ ਉਹ ਜ਼ਮਾਨਤ ਹੁੰਦੀ ਨਜ਼ਰ ਨਹੀਂ ਸੀ ਆ ਰਹੀ। ਪਰ ਹੁਣ ਜਿਹੜੇ ਹਾਲਾਤ ਹੈ ਉਹ ਤਬਦੀਲ ਹੋ ਗਏ ਹੈਗੇ ਆ, ਕਿਉਂਕਿ ਉਹਨਾਂ ਨੇ ਜਿਹੜੇ ਜੱਜ ਦੇ ਅੱਗੇ ਚੁੱਕੀਆਂ ਹੈਗੀਆਂ ਵੈ, ਜਿਹੜੇ ਦਲਾਇਲ ਦਿੱਤੇ ਆ ਜੱਜ ਦੇ ਅੱਗੇ Bikram Singh Majithia ਦੀ ਜ਼ਮਾਨਤ ਨੂੰ ਲੈ ਕੇ, ਉਹਨਾਂ ਤੋਂ ਲੱਗਦਾ ਹੈ ਕਿ ਬਹੁਤ ਜਲਦ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਜਿਹੜੀ ਅਗਲੀ ਪੇਸ਼ੀ ਹੈ ਉਹਦੇ ਉੱਤੇ Bikram Singh Majithia ਦੀ ਜ਼ਮਾਨਤ ਹੋਣ ਦੇ 99%, 99% ਉਹਦੇ ਚਾਂਸ ਹੈਗੇ ਆ ਕਿ ਉਹਨਾਂ ਦੀ ਜ਼ਮਾਨਤ ਹੋ ਜਾਏਗੀ ਔਰ ਉਹਨਾਂ ਦੇ ਜਿਹੜੇ ਸਮਰਥਕ ਹੈਗੇ ਆ, ਉਹ ਵੀ ਇਸ ਚੀਜ਼ ਨੂੰ ਲੈ ਕੇ ਬਹੁਤ ਖੁਸ਼ ਹੈਗੇ ਆ ਕਿ Bikram Singh Majithia ਦੀ ਜ਼ਮਾਨਤ ਹੋ ਜਾਏਗੀ, ਕਿਉਂਕਿ ਜਿਹੜੇ ਦਲਾਇਲ ਪੇਸ਼ ਕੀਤੇ ਗਏ ਆ, ਜਿਹੜੇ ਜੱਜ ਦੇ ਸਾਹਮਣੇ ਦਲੀਲਾਂ ਦਿੱਤੀਆਂ ਗਈਆਂ ਵਾ, ਉਸ ਤੋਂ ਇਹ ਚੀਜ਼ ਵਾਜ਼ਿਹ ਹੋਣ ਡਈ ਹੈ ਕਿ ਬਹੁਤ ਜਲਦ Bikram Singh Majithia ਦੀ ਜ਼ਮਾਨਤ ਹੋ ਜਾਏਗੀ। ਤੇ ਦੂਜੇ ਪਾਸੇ ਸੀਐਮ ਭਗਵੰਤ ਮਾਨ ਨੇ, ਜਿਨ੍ਹਾਂ ਨੇ ਸਹੁੰ ਚੁੱਕੀ ਸੀਗੀ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਹੁਣ ਇਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾਏਗਾ, ਉਹ ਵੀ ਯਕੀਨਨ ਆਪਣਾ ਪੂਰਾ ਜ਼ੋਰ ਲਾਉਣਗੇ ਇਸ ਕੇਸ ਨੂੰ ਲੈ ਕੇ ਕਿ Bikram Singh Majithia ਬਾਹਰ ਨਾ ਆਉਣ, ਕਿਉਂਕਿ ਇਸ ਆਪਰੇਸ਼ਨ ਤੋਂ ਬਾਅਦ ਪੰਜਾਬ ਦੇ ਲੋਕ ਸੀਐਮ ਭਗਵੰਤ ਮਾਨ ਦੇ ਹੱਕ ਵਿੱਚ ਖੜ ਗਏ ਨੇ ਔਰ ਜ਼ਿਮਨੀ ਚੋਣ ਦੇ ਵਿੱਚ ਇਸ ਲਈ ਉਹਨਾਂ ਨੂੰ ਫਤਹ ਵੀ ਹਾਸਲ ਹੋਈ ਹੈ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ Bikram Singh Majithia ਦੀ ਜ਼ਮਾਨਤ ਨੂੰ ਲੈ ਕੇ? ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।